ਬਾਈ deep sidhu ਦਾ ਨਾਮ ਪੋਸਟਰ ਦੇ ਵਿੱਚ ਮੈਨੂੰ ਦੇਖਣ ਨੂੰ ਮਿਲਿਆ, ਤੁਹਾਡੇ ਹੱਥ ਦੇ ਉੱਪਰ ਟੈਟੂ। ਉਹ ਟੈਟੂ ਤੁਹਾਡੇ ਰੀਅਲ ਦੇ ਵਿੱਚ ਦਿਖਾਓਗੇ?
ਹਾਂਜੀ। ਇਹ ਰੀਅਲ ਹੈ।
ਹਾਲੇ ਤੱਕ ਨਹੀਂ ਭੁੱਲ ਪਾਏ ਤੁਸੀਂ?
ਨਹੀਂ, ਮਤਲਬ ਭੁੱਲਣਾ ਹੈ ਵੀ ਕਿਉਂ ਤੇ ਕਿਉਂ ਭੁੱਲਿਆ ਜਾਵੇ ਵੀ।
ਮੈਂ ਜਦੋਂ ਗਿੱਲ ਸਾਹਿਬ ਦੇ ਨਾਲ ਕੀਤੀ ਸੀ ਤਾਂ ਇਹਨਾਂ ਨੇ ਮੈਨੂੰ ਬੜੀ ਵਧੀਆ ਇੱਕ ਗੱਲ ਦੱਸੀ ਕਿ ਮੈਂ ਕੁੱਲ ਨੂੰ ਬੰਬੇ ਕਿਹਾ ਕਿ ਵੈਣ ਪਾਉਣਾ, ਤੇ ਜਦੋਂ ਕੁੱਲ ਨੇ ਪਾਇਆ ਤੇ ਫਸਟ ਟਾਈਮ ਤੇ
ਹੂੰ।
ਇਹ
ਕੁੱਲ ਨੇ ਕਿਹਾ ਕਿ ਮੈਂ ਦੀਪ ਨੂੰ ਭਾਜੀ ਯਾਦ ਕਰ ਲਿਆ ਸੀ।
ਉਹ ਵਹਿਣ ਹੀ ਇਸ ਤਰ੍ਹਾਂ ਦਾ ਸੀ ਵੀ ਜਿਸ ਵੇਲੇ ਮੈਂ ਪਾਇਆ ਤਾਂ ਮੈਨੂੰ ਆਪਣੇ ਆਪ ਰੋਣਾ ਵਰਾਗ ਅੰਦਰੋਂ, ਤੇ ਮੈਨੂੰ ਲੱਗਾ ਵੀ ਇਹ ਤਾਂ ਦੀਪ ਖਾਤਰ ਪੈ ਗਿਆ।
ਅੱਛਾ ਕੁੱਲ, ਮੈਂ ਜਦੋਂ ਪੋਸਟਰ ਦੇਖ ਰਿਹਾ ਸੀ, ਬਾਈ deep sidhu ਦਾ ਨਾਮ ਪੋਸਟਰ ਦੇ ਵਿੱਚ ਮੈਨੂੰ ਦੇਖਣ ਨੂੰ ਮਿਲਿਆ, ਤੁਹਾਡੇ ਹੱਥ ਦੇ ਉੱਪਰ ਟੈਟੂ। ਉਹ ਟੈਟੂ ਤੁਹਾਡੇ ਰੀਅਲ ਦੇ ਵਿੱਚ ਦਿਖਾਓਗੇ?
ਹਾਂਜੀ। ਇਹ ਰੀਅਲ ਹੈ।
ਹਾਲੇ ਤੱਕ ਨਹੀਂ ਭੁੱਲ ਪਾਏ ਤੁਸੀਂ?
ਨਹੀਂ, ਮਤਲਬ ਭੁੱਲਣਾ ਹੈ ਵੀ ਕਿਉਂ ਤੇ ਕਿਉਂ ਭੁੱਲਿਆ ਜਾਵੇ ਵੀ।
ਮੈਂ
ਉਹ ਐਸੀ ਮਤਲਬ ਐਸਾ ਇਨਸਾਨ ਹੀ ਨਹੀਂ ਸੀ ਦੀਪ ਕਿ ਉਹਨੂੰ ਭੁੱਲਿਆ ਜਾ ਸਕੇ। ਦੀਪ ਨੂੰ ਤਾਂ ਜਿਹੜੇ ਲੋਕ ਨਹੀਂ ਮਿਲੇ, ਨਹੀਂ ਜਾਣਦੇ, ਕਿੱਥੇ ਬੈਠ ਬੈਠ ਕੇ ਰੋਂਦੇ ਨੇ।
ਬਿਲਕੁਲ।
ਜਦੋਂ ਉਹ ਨਹੀਂ ਭੁੱਲ ਪਾ ਰਹੇ ਤੇ ਸਾਡੇ ਲਈ ਤਾਂ ਦੀਪ ਬਹੁਤ ਨੇੜੇ ਦਾ ਰਿਸ਼ਤਾ।
ਹਾਂ, ਆਪਾਂ ਭੁੱਲਣਾ ਵੀ ਕਿਉਂ ਆ, ਗੱਲ ਤਾਂ ਇਹ ਆ ਵੀ।
ਮੈਂ ਪਿਛਲੇ ਇੰਟਰਵਿਊ ਜਦੋਂ ਗਿੱਲ ਸਾਹਿਬ ਦੇ ਨਾਲ ਕੀਤੀ ਸੀ ਤਾਂ ਇਹਨਾਂ ਨੇ ਮੈਨੂੰ ਬੜੀ ਵਧੀਆ ਇੱਕ ਗੱਲ ਦੱਸੀ ਕਿ ਮੈਂ ਕੁੱਲ ਨੂੰ ਬੰਬੇ ਕਿਹਾ ਕਿ ਵੈਣ ਪਾਉਣਾ, ਤੇ ਜਦੋਂ ਕੁੱਲ ਨੇ ਪਾਇਆ ਤੇ ਫਸਟ ਟਾਈਮ ਤੇ ਕੁੱਲ
ਹੂੰ।
ਇਹ
ਨੇ ਕਿਹਾ ਕਿ ਮੈਂ ਦੀਪ ਨੂੰ ਭਾਜੀ ਯਾਦ ਕਰ ਲਿਆ ਸੀਗਾ। ਉਹ ਮੈਨੂੰ ਲੱਗਦਾ ਇੱਥੋਂ ਹੀ ਇੱਕ
ਉਹ ਨਾ ਮੈਂ ਕੋਈ ਐ ਨਹੀਂ ਗਈ ਸੀ ਵੀ ਮੈਂ ਉਹ ਵੈਣ ਪਾਉਣ ਜਦੋਂ ਅੰਦਰ ਗਈ ਤਾਂ ਮੈਂ ਸੋਚਿਆ ਵੀ ਮੈਂ ਦੀਪ ਨੂੰ ਯਾਦ ਕਰੂੰਗੀ। ਉਹ ਵੈਣ ਹੀ ਇਸ ਤਰ੍ਹਾਂ ਦਾ ਸੀ ਵੀ ਜਿਸ ਵੇਲੇ ਮੈਂ ਪਾਇਆ ਤਾਂ ਮੈਨੂੰ ਆਪਣੇ ਆਪ ਰੋਣਾ ਵਰਾਗ ਅੰਦਰੋਂ, ਤੇ ਮੈਨੂੰ ਲੱਗਾ ਵੀ ਇਹ ਤਾਂ ਦੀਪ ਖਾਤਰ ਪੈ ਗਿਆ। ਉਹ ਜਦੋਂ ਪਾਇਆ ਤੇ ਉਸ ਤੋਂ ਬਾਅਦ ਜਦੋਂ ਮੈਂ ਬਾਹਰ, ਮੈਂ ਦੋ ਦਿਨ ਬਾਅਦ ਐਂਗਜ਼ਾਇਟੀ 'ਚ ਰਹੀ ਤੇ ਮੁੜ ਕੇ ਮੇਰੇ ਤੋਂ ਬਾਹਰ ਆ ਕੇ ਮੇਰੇ ਤੋਂ ਕੰਟਰੋਲ ਨਾ ਹੋਵੇ ਉਹ ਰੋਣਾ ਜਿਹੜਾ ਉਹ ਵੈਨ ਲਈ ਉੱਥੋਂ ਸਟਾਰਟ ਹੋਇਆ, ਤੇ ਮੁੜ ਕੇ ਬਾਹਰ ਆ ਕੇ ਸੋਫੇ ਤੇ ਬਹਿ ਕੇ ਪਾਣੀ ਪੀ ਕੇ 1-2 ਮਿੰਟ ਮੈਨੂੰ ਲੱਗੇ, ਉਦੋਂ ਵੱਧ ਲੱਗ ਸਕਦੇ ਸੀ। ਉਹ 1-2 ਮਿੰਟ ਵੀ ਮੈਂ ਕਿ ਸਾਹਮਣੇ ਅਨਨੋਨ ਬੰਦੇ ਨੇ, ਉਹ ਕਹਿਣਗੇ ਵੀ ਇਹ ਕੀ ਹੋ ਗਿਆ ਕੁੜੀ ਨੂੰ, ਐਡੀ ਕਿੱਡੀ ਕਿ ਐਕਟਰੈਸ ਆ ਜਾਂ ਵੀ ਅੱਛਾ ਐ ਹਨਾ।
ਹੂੰ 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 ਹੂੰ
ਮੈਨੂੰ ਆਪਣੇ ਆਪ ਨੂੰ ਹੀ ਐ ਐਮਬੈਰਸਿੰਗ ਲੱਗਿਆ ਵੀ ਅਗਲੇ ਨੂੰ ਮੈਂ ਨਹੀਂ ਸਮਝਾ ਪਾਉਂਗੀ ਕਿ ਗੱਲ ਕੀ ਆ।
ਹੂੰ ਹੂੰ ਹੂੰ
ਤਾਂ ਮੈਂ ਬਹੁਤ ਔਖਾ ਉਹਨੂੰ ਕੰਟਰੋਲ ਕੀਤਾ ਤੇ ਪਾਣੀ ਪੂਣੀ ਪੀ ਕੇ, ਪਰ ਇਹ ਸੱਚ ਆ। ਔਰ ਬਾਈ ਨੇ ਮੈਨੂੰ ਬਾਅਦ ਚ ਦੱਸਿਆ, ਮੇਰੇ ਨਾਲ ਗੱਲ ਨਹੀਂ ਸੀ ਹੋਈ ਕਿ ਮੈਂ ਲਿਖਿਆ ਦੀਪ ਲਈ ਸੀ।
ਹੂੰ
ਹੁਣ ਇਹ ਸਾਂਝ ਹੈ, ਇਹ ਦਿਲਾਂ ਦੀ ਸਾਂਝ ਹੈ, ਇਹ ਰਿਸ਼ਤੇ ਆ। ਨਾ ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਕਿਹਦੇ ਲਈ ਲਿਖਿਆ ਸੀ, ਨਾ ਮੈਂ ਇਹ ਕਿਹਾ ਕਿ ਮੈਂ ਤਾਂ ਐਂ ਪਾ ਕੇ ਆਈ ਆ।
ਹੂੰ ਨਾ ਤੁਸੀਂ ਨੇ
ਉਹ ਬਾਅਦ ਚ ਗੱਲ ਹੋਈ ਜਦੋਂ ਮੈਂ ਘਰੇ ਜਾ ਕੇ ਕਿ ਅਸਲ 'ਚ ਗੱਲ ਮੇਰੇ ਨਾਲ ਆਹ ਵਾਪਰੀ ਸੀ ਬਾਈ, ਤਾਂ ਮੈਨੂੰ ਐਂਗਜ਼ਾਇਟੀ ਹੋ ਗਈ, ਤਾਂ ਹੀ ਮੈਂ ਕਿੰਨਾ ਚਿਰ ਬਾਹਰ ਆ ਕੇ ਰੋਂਦੀ ਰਹੀ।
ਹੂੰ ਹੂੰ ਗਿੱਲ ਸਾਹਿਬ, ਹੁਣ ਮੈਂ ਇਸ ਵੀਡੀਓ ਦੀ ਸਮਾਪਤੀ ਕਰਨੀ ਆ।
ਜੀ।
ਦਾਰੋ ਬਾਰੇ ਆਮ ਲੋਕਾਂ ਨੂੰ ਅਪੀਲ, ਤੁਹਾਡੇ ਚਾਹਣ ਵਾਲਿਆਂ ਨੂੰ ਅਪੀਲ, ਪਿਆਰ ਕਰਨ ਵਾਲਿਆਂ
ਮੈਂ ਦੇਖੋ, ਡਾਇਲਾਗ ਲੋਕਾਂ ਨੂੰ ਪਸੰਦ ਆ ਰਹੇ ਆ, ਟ੍ਰੇਲਰ ਪਸੰਦ ਆਇਆ, ਪੋਸਟਰ ਪਸੰਦ ਆਏ ਆ, ਔਰ ਮੇਰੀ ਕੋਈ ਫਿਲਮ, ਕੋਈ ਵੈਬ ਸੀਰੀਜ਼ ਬਹੁਤ ਚਿਰ ਬਾਅਦ ਰਿਲੀਜ਼ ਹੋ ਰਹੀ ਆ, ਔਰ ਸਾਰਿਆਂ ਨੂੰ ਜਦੋਂ ਦੀ ਇਹ ਬਣ ਰਹੀ ਸੀ ਉਦੋਂ ਦੀ ਉਹ ਉਡੀਕ ਸੀ।
ਨੂੰ।
ਮੈਂ ਜਿੱਥੇ ਵੀ ਜਾਂਦਾ ਸੀ, ਜਿੱਥੇ ਵੀ ਖੜਦਾ ਸੀ, ਮਤਲਬ ਲੋਕ ਮੈਨੂੰ ਪੁੱਛਦੇ ਕਿ ਬਾਈ ਦਾਰੋ ਕਦੋਂ ਆ ਰਹੀ ਆ। ਹੁਣ ਫਾਈਨਲੀ ਦਾਰੋ ਆ ਰਹੀ ਆ 4 ਜੁਲਾਈ ਨੂੰ ਕੇਬਲ 1 ਤੇ। ਇਸ ਕਰਕੇ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਕੇਬਲ 1 ਨੂੰ ਡਾਊਨਲੋਡ ਕਰੋ, ਸਬਸਕ੍ਰਾਈਬ ਕਰੋ। ਕੇਬਲ 1 ਉੱਦਾਂ ਹੀ ਇੱਕ OTT platform ਆ, ਜਿੱਦਾਂ ਚੌਪਾਲ ਆ, ਜਿੱਦਾਂ Amazon ਆ, ਜਿੱਦਾਂ Netflix ਆ। ਕੇਬਲ 1 ਤੇ ਦਾਰੋ ਤੋਂ ਇਲਾਵਾ ਵੀ ਆਪਣੀ ਰਾਜਧਾਨੀ ਇੱਕ ਵੈਬ ਸੀਰੀਜ਼ ਆ ਰਹੀ ਆ, ਸੁੱਖਾ ਰੇਡਰ ਆ ਰਹੀ ਆ, ਹੋਰ ਬਹੁਤ ਕੁਛ ਆ ਕੇਬਲ 1 ਤੇ, ਹੋਰ ਬਹੁਤ ਫਿਲਮਾਂ ਨੇ, ਹੋਰ ਲੋਕਾਂ ਦਾ, ਹੋਰ ਡਾਇਰੈਕਟਰ ਭਰਾਵਾਂ ਦਾ ਬਹੁਤ ਕੰਟੈਂਟ ਆ। ਪਰ ਦਾਰੋ 6 ਭਾਸ਼ਾਵਾਂ ਚ ਆ ਰਹੀ ਹੈ।
ਸਭ ਤੋਂ ਅਲੱਗ ਗੱਲ ਮੈਨੂੰ ਲੱਗਦਾ ਇਹ ਚੀਜ਼ ਦੇ।
ਹਾਂ, ਔਰ ਵੱਡੀ ਗੱਲ ਇਹ ਆ ਕਿ ਇਹ ਕੇਬਲ 1 ਦੀ ਆਫੀਸ਼ੀਅਲੀ ਪਹਿਲੀ ਵੈਬ ਸੀਰੀਜ਼ ਆ। ਔਰ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਆਪਣੇ ਭਰਾਵਾਂ, ਭੈਣਾਂ, ਬੱਚਿਆਂ ਨਾਲ, ਵੱਡਿਆਂ ਨਾਲ ਕਿ ਦਾਰੋ ਦੀ ਜੋ ਕਹਾਣੀ, ਜੋ ਪਾਤਰ ਤੁਹਾਨੂੰ ਸਕਰੀਨ ਤੇ ਦੇਖਣ ਨੂੰ ਮਿਲਣਗੇ, ਉਹ ਅੱਜ ਤੋਂ ਪਹਿਲਾਂ ਕਦੇ ਵੀ ਤੁਸੀਂ ਪੰਜਾਬੀ ਸਿਨੇਮੇ ਦੀ ਸਕਰੀਨ ਤੇ ਨਹੀਂ ਦੇਖੇ ਹੋਣੇ, ਨਾ ਇਹੋ ਜਿਹੀ ਕਹਾਣੀ ਦੇਖੀ ਹੋਣੀ ਹੈ।
ਵਾਹ ਜੀ ਵਾਹ।